ਇਹ 31 5 12 24 ਨੂੰ ਵਰਤ ਦਾ ਫਾਇ ਹੋਈ ਜੀ ਇੱਕ ਪ੍ਰਵਾਸੀ ਨੂੰ ਉਹ ਕੁਛ ਵਰਦੇ ਜਿਹੜੇ ਲੁੱਟਪੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਜੀ ਪਰ ਉਹ ਪਤਾ ਨਹੀਂ ਸੀ ਕੁਝ ਲੱਗਦਾ ਤੇ 31 26 ਨੂੰ ਐਸਐਚਓ ਜੋਧੇਵਾਲ ਆਪਣੀ ਪੁਛ ਜਦੋਂ ਗਸ਼ਤਦਾਰਾਂ ਛੇਪੂਰੀ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੋੜਿਆ ਘੇਰਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਇਹਨਾਂ ਦਾ ਨੰਬਰ ਮੋਟਰਸਾਈਕਲ ਸੀਗਾ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਬੰਦੇ ਟੋਕਾ ਖੋਹਣ ਕਰਨ ਵਾਲੇ ਸੀ ਜਿਨ੍ਹਾਂ ਦੇ ਨਾਮ ਸੀ ਕਿ ਦੀਪਕ ਕੁਮਾਰ ਏ.ਬੀ.ਐਸ ਰਾਜੂ ਸਾਨੂੰ ਪਰਮਪਾਲ 88 ਲਡੂ ਕਲੋਨੀ ਪਿੰਡ ਕਸਾਵਾਲ ਮਿਹਰਬਾਨ ਲੁਧਿਆਣਾ ਉਮਰ ਹੈਗੀ ਹੈ ਦੀ 26 ਸਾਲ ਜੀ ਸਰ ਇੱਕ ਹੈਗਾ ਸੀ ਰਿਤਿਕ ਮਿਸ਼ਰਾ ਸਨੋਫ ਸੁਸ਼ੀਲ ਮਿਸ਼ਰਾ ਇੱਕ ਆਈ ਸੜਕ ਦਾ ਰਹਿਣ ਵਾਲਾ ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਲਜੀਤ ਸਿੰਘ ਦੂਰ ਵਾਲਾ ਰੋਡ ਲੁਧਿਆਣਾ ਦਾ ਰਹਿਣ ਵਾਲਾ ਤੇ ਇਹਨਾਂ ਕੋ ਜਿਹੜਾ ਬਿਨਾ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਘਾਹੂ ਕੀਤਾ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ 143 261224 ਨੂੰ 304 2307 112 35 ਪੀਐਨਐਲ ਤਹਿਤ ਖਾਣਾ ਯੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਦਰਾਂ ਦੇ ਤਪਤੀਸ਼ ਇਹਨਾਂ ਕੋਲੋਂ ਅਸੀਂ 3 4 ਮੋਟਰਸਾਈਕਲ ਹੋਰ ਕਵਰ ਕੀਤੇ ਆ ਤੇ 12 ਮੋਬਾਈਲ ਕਵਰ ਕੀਤੇ ਨੇ ਸਰ ਟੋਟਲ ਕਿੰਨੇ ਜਾਣੇ ਗਰੁੱਪ ਦੇ ਵਿੱਚ ਵੈਸੇ ਟੋਟਲ 3 ਜਣੇ ਆ ਸਪੀਲਿੰਗ ਹੈ ਪਰ ਇਹਨਾਂ ਦੇ ਤੇ ਪਹਿਲਾਂ ਵੀ ਕੋਈ ਹਾਂਜੀ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ 3 ਪਰਚੇ ਦਰਜਾ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਹੈ ਇਹਦੇ ਖਿਲਾਫ 5 ਪਰਚੇ ਦਰਜਾ ਜੀ ਇਹ ਸਿਰ ਕੋਈ ਨਸ਼ਰੇ ਵੀ ਆਦੀ ਗਰਾਂ ਵੀ ਹੈਗੇ ਆ ਉਹ ਕਰਦੇ ਨੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ ਇਹ ਲੱਗੇ ਜਿਵੇਂ ਥਾਣਾ ਟਿਪਾ ਆ ਮਿਹਰਬਾਨ ਆ ਇਸ ਏਰੀਏ ਦੇ ਵਿੱਚ ਇਧਰ ਜੁਹੇਵਾਲ ਦੇ ਇਧਰ ਵਾਰਲੋਤਾ ਕਰਦੇ ਆ ਤੇ ਜਿਹੜੀ ਵਾਰਲੋਤਾ ਦੇ ਨਾਲ ਵੱਲੋਂ ਪੁਸੀ ਗਈ ਹੈ ਜਿਹੜੇ ਉਹਦੇ ਨਾਲ ਡੰਡਿਆਂ ਨਾਲ ਮਾਰਕਟ ਦੀ ਉਹ ਕਿਹੜੀ ਜਗ੍ਹਾ ਦੀ ਹੈ ਕੁਸ਼ੀ ਉਹ ਉਹ ਸ਼ਿਵਲਾ ਕਲੋਨੀ ਦੀ ਨਿਕਲੀ ਹੈ ਜੀ ਉਹ ਮਲਾਸ਼ਮਲਾ ਕਲੋਨੀ ਕਲਾਸ਼ ਨਗਰ ਉਹ ਉਹਨਾਂ ਵੱਲੋਂ ਕੋਈ ਸ਼ਿਕਾਇਤ ਦਿੱਤੀ ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਗਈ ਉਹ ਆਇਆ ਨਹੀਂ ਸੀ ਇੱਥੇ ਫਿਰ ਇਹ ਕਿੰਨੇ ਨਹੀਂ ਇਹ ਜਾਂ ਇਹਨਾਂ ਦੇ ਨਾਲ ਕੋਈ ਹੋਰ ਵੀ ਘਰਾ ਉਹਦੇ ਵਿੱਚ ਬੰਦੇ ਹੋਰ ਚਾਮਲ ਵੀ ਆ ਹਾਜੀ ਔਰ ਮੌਂਡ ਲਿਆ ਤਾਂ ਪੁਛਗਛ ਤਤੀਜ ਜਾਰੀ ਹੈ ਜਿਹੜੇ ਮੌਤ ਕਰਨ ਦਾ ਹੈ ਕਿੱਥੋਂ ਕਿੱਥੋਂ ਚੋਰੀ ਹੋਏ ਆ ਇਹ ਲੁਧਿਆਣੇ ਚੋਂ ਜਾਂ ਬਾਹਰਲੇ ਇਲਾਕਿਆਂ ਦੇ ਤੋਂ ਨਹੀਂ ਇਹ ਲੁਧਿਆਣੇ ਦੇ ਤਕਰੀਬਨ ਚੋਰੀ ਹੋਏ ਆ ਸਰ ਕਿਹ ਵਾਰ ਦਾ ਤੇ ਕੀ ਮੌਤ ਹੀ ਐਸਾ ਕਿੰਨਾ ਵਾਰ ਦਾ ਜਿੱਦਾਂ ਕਰਦੇ ਨੇ ਇਹ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ ਪ੍ਰਵਾਸੀ ਨੂੰ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੋਈ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਜਾਂ ਡਰਾ ਕੇ ਦੇ ਦੋ ਖੋਵਾ ਕਰਦੇ ਆ ਦੇ ਸਾਰੇ ਨਸ਼ੇ ਮੁਕਤ ਕਰਦੇ ਤਕਰੀਬਨ ਨਸ਼ੇ ਦੀ ਆਦੀ ਹੈ ਬੰਦੇ ਉਹ ਪ੍ਰੈਜ਼ੈਂਟ ਇਹਨਾਂ ਦਾ ਸਿਰਫ ਕੋਈ ਕੋਰ ਗਰੋਪ ਜਿੱਦਾਂ ਕਿ ਮੋਬਾਈਲ ਮੂਲ ਕਿੱਥੇ ਵੇਚਦੇ ਆ ਇਹ ਤਾਂ 30 ਚੱਲ ਰਹੀ ਹੈ ਜੀ ਅੱਕੇ ਅੱਜ ਰਿਮਾਂਡ ਤੇ ਲਿਆਂਦੇ ਸੀਗੇ ਪੇਸ਼ ਕਰਨੇ ਆ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਠੀਕ ਹੈ ਸਰ ਇਹ ਪ੍ਰਵਾਸੀ ਇਹ ਵੀ ਟਾਰਗੇਟ ਕਰਦੇ ਸੀ ਜਾਂ ਬਾਕੀ ਹੋਰ ਇਹਨਾਂ ਨੂੰ ਤੇ ਜਿਹੜਾ ਮਿਲਿਆ ਜੀ ਚੋਰ ਨੂੰ ਕਿਹੜਾ ਹੈ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ ਉਹਨਾਂ ਦਾ ਕੰਮਾਂ ਲੁੱਟ ਕੋ ਕਰ ਲੀ ਜਿਹੜਾ ਉਹਨਾਂ ਦੇ ਕਾਬੂ ਆ ਗਿਆ ਉਹਨਾਂ ਨੇ ਲੁੱਟ ਕੋ ਕਰ ਲਈ